ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਸੁਖ ਮੈਂ ਬੋ ਸੰਗੀ ਭਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਸੁਖ ਮੈਂ ਬੋ ਸੰਗੀ ਭਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਜੁਗੋ ਜੁਗ ਅਟਲ ਸਾਹਿਬੇ ਕਮਾਲ, ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਦੇ ਪਏ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾ ਲਈਏ ਤਾਂ ਕਿ ਵਿਚਾਰਾਂ ਦੀ ਲੜੀ ਨੂੰ ਪ੍ਰਾਰੰਭ ਕਰ ਸਕੀਏ। ਦੋਨੇ ਹੱਥ ਜੋੜ ਕਰ ਸਮੂਹ ਸਾਧ ਸੰਗਤ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਤਿੰਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਪਵਿੱਤਰ ਸ਼ਲੋਕ, ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਬੱਤੀ ਨੰਬਰ ਸ਼ਲੋਕ ਜਿਹੜਾ ਹੈ ਉਹ ਵਿਚਾਰਨਾ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਸੁਖ ਮੈਂ ਬੋ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਸੰਸਾਰ ਦੀ ਅਸਲੀਅਤ ਨੂੰ ਬਿਆਨ ਕੀਤਾ ਗੁਰੂ ਸਾਹਿਬ ਜੀ ਨੇ।
ਸਾਹਿਬ ਜੀ ਕਹਿੰਦੇ ਪਰਮਾਤਮਾ ਦਾ ਭਜਨ ਕਰਿਆ ਕਰ, ਪਰਮਾਤਮਾ ਦੇ ਨਾਮ ਨਾਲ ਜੁੜਿਆ ਕਰ, ਪਰਮਾਤਮਾ ਦੇ ਨਾਮ ਲਈ ਸਮਾਂ ਕੱਢਿਆ ਕਰ, ਕਿਉਂਕਿ ਅੰਤ ਵੇਲੇ ਉਸ ਨਾਮ ਨੇ ਹੀ ਮਦਦਗਾਰ ਬਣਨਾ ਹੈ। ਮੈਂ ਸ਼ਬਦ ਆਖਦੇ ਹਾਂ, ਅੰਤ ਵੇਲੇ ਨਹੀਂ, ਹਰ ਵੇਲੇ, ਹਰ ਵਕਤ ਨਾਮ ਨੇ ਹੀ ਸਾਡਾ ਮਦਦਗਾਰ ਬਣਨਾ ਹੈ, ਨਾਮ ਨੇ ਹੀ ਸਹਾਈ ਹੋਣਾ ਹੈ। ਫਿਰ ਗੁਰੂ ਸਾਹਿਬ ਜੀ ਨੇ ਭੁਲੇਖਾ ਕੱਢਿਆ। ਸਾਹਿਬ ਜੀ ਕਹਿੰਦੇ ਦੁਨੀਆ ਦੇ ਵੇਲੇ ਜਿਹੜੇ ਸੁੱਖ ਹੈ ਨਾ, ਉਹ ਮੇਲੀ ਗੇਲੀ ਬਣ ਜਾਂਦੇ ਨੇ। ਭਾਵ ਕਿ ਦੁਨਿਆਵੀ ਤੌਰ ਤੇ ਸੁੱਖ ਹੈ ਤਾਂ ਤੇਰੇ ਨਾਲ ਨੇ, ਜੇ ਦੁੱਖ ਹੈ ਤੇ ਫਿਰ ਕੋਈ ਵੀ ਨਾਲ ਨਹੀਂ ਹੈ। ਵੀ ਲੋੜ ਮੁਤਾਬਕ ਜੁੜਿਆ ਜਾਂਦਾ ਹੈ। ਸੁੱਖ ਮੈਂ ਬਹੁਤ ਸੰਗੀ ਪਏ, ਬਹੁਤ ਸੰਗੀ ਬਣ ਜਾਂਦੇ ਨੇ। ਦੁੱਖ ਮੈਂ ਸੰਗ ਨਾ ਕੋਏ, ਦੁੱਖ ਵੇਲੇ ਕੋਈ ਸੰਗੀ ਨਹੀਂ ਬਣਦਾ। ਥੋੜਾ ਜਿਹਾ ਆਪਾਂ ਵਿਚਾਰ ਲਈਏ, ਸਮਝਣ ਦਾ ਯਤਨ ਕਰਿਓ। ਸੁੱਖ ਕਿਹਨੂੰ ਨਹੀਂ ਚਾਹੀਦਾ? ਹਰ ਮਨੁੱਖ ਚਾਹੁੰਦਾ ਹੈ ਮੈਨੂੰ ਸੁੱਖ ਮਿਲੇ, ਮੈਂ ਸੁਖੀ ਰਵਾਂ। ਸਾਹਿਬ ਜੀ ਕਹਿੰਦੇ ਮਨੁੱਖ ਜੁੜਦਾ ਵੀ ਸੁੱਖਾਂ ਕਰਕੇ ਹੈ। ਜੇ ਕਿਸੇ ਨਾਲ ਜੁੜਦਾ ਹੈ ਤਾਂ ਸੁੱਖਾਂ ਕਰਕੇ ਜੁੜਦਾ ਹੈ, ਜੇ ਕਿਸੇ ਨਾਲ ਨੇੜਤਾ ਬਣਾਉਂਦਾ ਹੈ, ਇਹ ਸੋਚ ਕੇ ਨੇੜਤਾ ਬਣਾਉਂਦਾ ਵੀ ਇੱਥੋਂ ਸੁੱਖ ਮਿਲੇਗਾ ਮੈਨੂੰ, ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਜੇ ਕਿਸੇ ਨਾਲ ਪ੍ਰੇਮ ਵੀ ਗੰਢਦਾ ਹੈ ਤੇ ਸਾਹਿਬ ਕਹਿੰਦੇ ਉਹ ਸੁੱਖਾਂ ਕਰਕੇ ਹੈ, ਦੁੱਖਾਂ ਕਰਕੇ ਨਹੀਂ ਜੁੜਦਾ ਮਨੁੱਖ। ਜੇ ਕਿੱਥੋਂ ਦੁੱਖ ਹੈ ਜਾਂ ਉੱਥੇ ਉਹਨੂੰ ਸੁੱਖ ਨਹੀਂ ਮਿਲ ਰਿਹਾ ਤੇ ਸਾਹਿਬ ਜੀ ਕਹਿੰਦੇ ਉੱਥੇ ਮਨੁੱਖ ਨਹੀਂ ਜੁੜੇਗਾ, ਚਾਹੇ ਉਹਦੇ ਆਪਣੇ ਕਿਉਂ ਨਾ ਹੋਣ, ਚਾਹੇ ਉਹਦੇ ਸਾਕ ਸੰਬੰਧੀ ਕਿਉਂ ਨਾ ਹੋਣ, ਚਾਹੇ ਉਹਦੇ ਆਪਣੇ ਕਿਉਂ ਨਾ ਹੋਣ। ਜੇ ਪਤਾ ਹੈ ਨਾ ਵੀ ਇੱਥੋਂ ਸੁੱਖ ਨਹੀਂ ਮਿਲਣਾ ਮੈਨੂੰ, ਜੇ ਇੱਥੋਂ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ, ਉਹਦੇ ਤੋਂ ਮਨੁੱਖ ਦੂਰੀਆਂ ਬਣਾ ਲੈਂਦਾ, ਚਾਹੇ ਉਹ ਆਪਣੇ ਕਿਉਂ ਨਾ ਹੋਣ ਉਹਦੇ, ਚਾਹੇ ਉਹਦੇ ਖਾਸ ਕਿਉਂ ਨਾ ਹੋਣ। ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ ਇੱਕ, ਸਾਰੇ ਨਹੀਂ ਪਰ ਬੁਤਾਦ ਵਿੱਚ ਬਿਰਧ ਆਸ਼ਰਮ ਕਿਉਂ ਖੁੱਲ ਗਿਆ? ਉਹਦਾ ਕਾਰਨ ਕੀ ਹੈ? ਵੀ ਮਾਤਾ ਪਿਤਾ ਜਿਹੜੇ ਨੇ ਉਹ ਬਜ਼ੁਰਗ ਹੋਣਗੇ ਨੇ, ਵੀ ਹੁਣ ਇਹ ਸਾਨੂੰ ਸੁੱਖ ਨਹੀਂ ਦੇ ਰਹੇ।
ਇਹਨਾਂ ਨੇ ਸੁੱਖ ਦਿੱਤਾ। ਮਾਂ ਪਿਓ ਦਾ ਅਸਲੇ ਜਿਹੜਾ ਅਹਿਸਾਨ ਹੈ ਨਾ ਸਾਡੇ ਤੇ, ਉਹ ਸਾਰੀ ਉਮਰ ਨਹੀਂ ਲਹਿ ਸਕਦਾ, ਕਦੇ ਵੀ, ਕਦੇ ਨਹੀਂ ਲਹਿ ਸਕਦਾ। ਮਾਂ ਪਿਓ ਨੇ ਪਾਲਿਆ, ਸੰਸਾਰ ਦਿਖਾਇਆ, ਜਗਤ ਦਿਖਾਇਆ, ਸੁੱਖ ਦਿੱਤਾ। ਹੁਣ ਜਦੋਂ ਵਾਰੀ ਆਈ ਮਨੁੱਖ ਦੀ ਤੇ ਮਨੁੱਖ ਆਖਦੇ ਵੀ ਇੱਥੋਂ ਸੁੱਖ ਨਹੀਂ ਮਿਲ ਰਿਹਾ। ਮੈਂ ਸਿਰਫ ਬੇਨਤੀ ਕਰ ਰਿਹਾ ਵੀ ਬਿਰਧ ਆਸ਼ਰਮ ਚ ਕਿਉਂ ਛੱਡ ਦਿੱਤਾ ਗਿਆ? ਕਿ ਉੱਥੋਂ ਸੁੱਖ ਨਹੀਂ ਮਿਲ ਰਿਹਾ, ਹੁਣ ਇੱਥੋਂ ਸਾਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਰਹੀ। ਮੈਂ ਬੇਨਤੀ ਕੀਤੀ, ਚਾਹੇ ਕੋਈ ਖਾਸ ਕਿਉਂ ਨਾ ਹੋਵੇ, ਮਨੁੱਖ ਦੂਰੀਆਂ ਪਾ ਲੈਂਦਾ, ਦੂਰ ਹੋ ਜਾਂਦਾ। ਵੀ ਜਿੱਥੇ ਸੁੱਖ ਹੈ ਜਾਂ ਜਿੱਥੋਂ ਸੁੱਖਾਂ ਦੀ ਪ੍ਰਾਪਤੀ ਹੋਵੇਗੀ ਜਾਂ ਜਿੱਥੇ ਸੁੱਖ ਮਿਲੇਗਾ, ਉੱਥੇ ਮਨੁੱਖ ਜੁੜੇਗਾ, ਉੱਥੇ ਸਮਾਂ ਵੀ ਕੱਢੇਗਾ। ਪਰ ਜਿੱਥੋਂ ਸੁੱਖ ਨਹੀਂ ਮਿਲ ਰਿਹਾ ਜਾਂ ਇੱਥੋਂ ਸੁੱਖਾਂ ਦੀ ਪ੍ਰਾਪਤੀ ਨਹੀਂ ਹੋਵੇਗੀ ਤਾਂ ਉੱਥੇ ਮਨੁੱਖ ਨਹੀਂ ਜਾਏਗਾ, ਉੱਥੇ ਨਹੀਂ ਜੁੜੇਗਾ। ਕਿਉਂਕਿ ਹਰ ਮਨੁੱਖ ਦੀ ਲੋਚਨਾ ਹੁੰਦੀ ਹੈ ਵੀ ਮੈਨੂੰ ਸੁੱਖ ਮਿਲੇ, ਮੈਂ ਸੁੱਖਾਂ ਭਰਿਆ ਜੀਵਨ ਬਸਰ ਕਰਾਂ। ਹੁਣ ਇੱਕ ਨੌਵੇਂ ਪਿਤਾ ਦਾ ਮੈਂ ਬਚਨ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ। ਗੁਰੂ ਸਾਹਿਬ ਨੇ ਸਮਝਾਇਆ, ਸਾਹਿਬ ਕਹਿੰਦੇ ਪ੍ਰੀਤਮ ਜਾਨ ਲੇਹੋ ਮਨ ਮਾਹੀ। ਸਾਹਿਬ ਜੀ ਕਹਿੰਦੇ ਮੈਂ ਤੈਨੂੰ ਇੱਕ ਗੱਲ ਦੱਸਣ ਲੱਗਿਆ, ਉਹਨੂੰ ਮਨ ਵਿੱਚ ਪੱਕਾ ਕਰ ਲੈ। ਮਨ ਮਾਹੀ ਦਾ ਮਤਲਬ ਹੈ ਵੀ ਮਨ ਦੇ ਵਿੱਚ ਵਸਾ ਲੈ, ਮਨ ਦੇ ਵਿੱਚ ਪੱਕਾ ਕਰ, ਉਹਨੂੰ ਸੰਭਾਲ ਕੇ ਰੱਖ, ਕਿਉਂਕਿ ਉਹ ਗੱਲ ਬੜੀ ਕੰਮ ਆਉਣ ਵਾਲੀ ਹੈ ਜੀਵਨ ਦੇ ਸਫ਼ਰ 'ਚ। ਉਹ ਕਿਹੜੀ ਗੱਲ ਹੈ? ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਇੱਥੇ ਪਹਿਲੀ ਗੱਲ, ਕੋਈ ਕਿਸੇ ਦਾ ਨਹੀਂ ਹੈ, ਇੱਥੇ ਕੋਈ ਕਿਸੇ ਦਾ ਨਹੀਂ। ਪਰ ਸਾਹਿਬ ਜੀ ਕਹਿੰਦੇ ਫਿਰ ਵੀ ਤੇਰੇ ਨਾਲ ਕੋਈ ਜੁੜਿਆ ਤੇ ਸਿਰਫ ਸੁੱਖ ਕਰਕੇ ਜੁੜਿਆ ਹੈ। ਤੂੰ ਸੁੱਖ ਨਹੀਂ ਦੇਂਗਾ ਦੁਨਿਆਵੀ, ਸਾਹਿਬ ਕਹਿੰਦੇ ਤੂੰ ਚੰਗਾ ਨਹੀਂ ਲੱਗੇਗਾ, ਤੈਨੂੰ ਚੰਗਾ ਨਹੀਂ ਸਮਝਿਆ ਜਾਏਗਾ, ਕਿਉਂਕਿ ਸੁੱਖ ਕਰਕੇ ਜੁੜਿਆ ਹਰ ਮਨੁੱਖ। ਆਪਣੇ ਹੀ ਸੁੱਖ ਸਿਉ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ। ਜੱਗ ਇਸੇ ਵਿੱਚ ਫਸਿਆ ਹੋਇਆ ਹੈ ਵੀ ਕਿੱਥੋਂ ਸੁੱਖ ਮਿਲਦਾ ਹੈ ਮੈਨੂੰ, ਕਿੱਥੋਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਉੱਥੇ ਜੁੜੇਗਾ, ਉੱਥੇ ਮਿੱਤਰਤਾ ਪਾਏਗਾ। ਕੋ ਕਾਹੂ ਕੋ ਨਹੀਂ, ਅਸਲ ਵਿੱਚ ਕੋਈ ਕਿਸੇ ਦਾ ਨਹੀਂ ਹੈ ਇੱਥੇ।
ਵੇਖੋ, ਇੱਕ ਸ਼ਬਦ ਵਰਤਿਆ ਗੁਰੂ ਸਾਹਿਬ ਜੀ ਨੇ, ਮੈਂ ਪੂਰਾ ਸ਼ਬਦ ਸਾਂਝਾ ਕਰਨਾ ਤੁਹਾਡੇ ਨਾਲ। ਸਾਹਿਬ ਕਹਿੰਦੇ ਸੁਖ ਮੈਂ ਬਹੁ ਸੰਗੀ, ਸੰਗੀ ਸ਼ਬਦ ਵਰਤਿਆ। ਸੰਗੀ ਦਾ ਭਾਵ ਕੀ ਹੈ? ਸੰਗੀ ਦਾ ਮਤਲਬ ਸੰਗ, ਜਮਾ ਨੇੜ ਦਾ, ਬਿਲਕੁਲ ਨੇੜ ਦਾ। ਕੋਈ ਵੀ ਹੋ ਸਕਦਾ, ਉਹ ਮਿੱਤਰ ਵੀ ਹੋ ਸਕਦਾ, ਦੋਸਤ ਵੀ ਹੋ ਸਕਦਾ, ਭਰਾ ਵੀ ਹੋ ਸਕਦਾ, ਹੋਰ ਵੀ ਸਾਕ ਸੰਬੰਧੀ ਹੋ ਸਕਦੇ ਨੇ। ਅਸੀਂ ਸ਼ਬਦ ਵਰਤ ਦਿੰਦੇ ਹਾਂ, ਇਹ ਮੇਰੇ ਨੇੜ ਦਾ ਮਿੱਤਰ ਹੈ, ਮੇਰੇ ਨੇੜ ਦਾ ਭਰਾ ਵੀ, ਮੇਰੀ ਬਹੁਤ ਕਰੀਬੀ ਹੈ ਇਹਦੇ ਨਾਲ, ਮੇਰਾ ਬੜਾ ਸਨੇਹ ਹੈ, ਪਿਆਰ ਹੈ। ਗੁਰੂ ਸਾਹਿਬ ਜੀ ਕਹਿੰਦੇ ਸੰਗੀ ਹਰ ਕੋਈ ਬਣ ਜਾਏਗਾ। ਸ਼ਬਦ ਵੱਲ ਧਿਆਨ ਰੱਖਿਓ, ਸੰਗੀ ਹਰ ਕੋਈ ਬਣ ਜਾਏਗਾ ਜੀਵਨ ਦੇ ਸਫ਼ਰ 'ਚ, ਪਰ ਸਹਾਈ ਹਰ ਕੋਈ ਨਹੀਂ ਬਣਦਾ। ਸਹਾਈ ਦਾ ਭਾਵ ਕੀ ਹੈ ਜੀ? ਜੀਵਨ ਦੇ ਸਫ਼ਰ 'ਚ ਕੋਈ ਵੀ ਮੁਸ਼ਕਲ ਆ ਜੇ, ਉੱਥੇ ਸਹਾਈ ਬਣਨਾ ਇਹ ਹਰ ਕੋਈ ਨਹੀਂ ਬਣਦਾ। ਸੰਗੀ ਤਾਂ ਹਰ ਕੋਈ ਬਣ ਜਾਏਗਾ। ਤੁਸੀਂ ਜਿੱਥੇ ਵੀ ਜੀਵਨ ਬਸਰ ਕਰੋਗੇ, ਜਿਹੜੇ ਵੀ ਇਲਾਕੇ ਵਿੱਚ ਜਾਓਗੇ, ਕਿਹੜੇ ਵੀ ਸ਼ਹਿਰ 'ਚ ਜਾਓਗੇ, ਉੱਥੇ ਕੋਈ ਨਾ ਕੋਈ ਸੰਗੀ ਬਣ ਜਾਏਗਾ ਤੁਹਾਡਾ। ਪਰ ਸਹਾਈ ਹਰ ਕੋਈ ਨਹੀਂ ਬਣਦਾ ਜੀ। ਸਹਾਈ ਉਹ ਹੁੰਦਾ ਏ ਜਿਹੜਾ ਮੁਸੀਬਤ ਵੇਲੇ ਵੀ ਬਾਂਹ ਫੜੇ, ਉਹਨੂੰ ਸਹਾਈ ਕਿਹਾ ਜਾਂਦਾ ਹੈ। ਤੇ ਸਹਾਈ ਹਰ ਕੋਈ ਨਹੀਂ ਹੁੰਦਾ ਜੀ। ਮੈਂ ਹਰ ਵਾਰੀ ਬੇਨਤੀ ਕਰਦਾ, ਭਰਾਵਾਂ ਵਿੱਚ ਵੀ ਕੰਧ ਖੜੀ ਹੋ ਜਾਂਦੀ, ਉਹਦਾ ਕਾਰਨ ਕੀ ਹੈ? ਸਹਾਈ ਨਹੀਂ ਬਣ ਸਕੇ ਉਹ। ਬਚਪਨ 'ਚ ਇਕੱਠੇ ਖੇਡੇ, ਇੱਕੋ ਮਾਂ ਦੀ ਕੁੱਖ 'ਚੋਂ ਵੱਡੇ ਹੋਏ, ਪੈਦਾ ਹੋਏ, ਬਚਪਨ 'ਚ ਇੱਕ ਦੂਜੇ ਦੇ ਕੱਪੜੇ ਵੀ ਪਾਉਂਦੇ ਰਹੇ, ਪਰ ਫਿਰ ਵੀ ਕੰਧ ਦੀਵਾਰ ਖੜੀ ਹੋ ਗਈ। ਮੈਂ ਬੇਨਤੀ ਕੀਤੀ ਵੀ ਸਹਾਈ ਹਰ ਕੋਈ ਨਹੀਂ ਬਣਦਾ, ਸੰਗੀ ਬਣ ਜਾਏਗਾ। ਸਹਾਈ ਕੌਣ ਹੈ ਜੀ? ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ। ਜਿਹੜਾ ਇੱਥੇ ਵੀ ਤੁਹਾਡੇ ਤੋਂ ਵਿਛੜੇ ਨਾ, ਜਦੋਂ ਤੁਸੀਂ ਸੰਸਾਰ ਤੋਂ ਜਾਓ ਉੱਥੇ ਵੀ ਤੁਹਾਡੇ ਤੋਂ ਵਿਛੜੇ ਨਾ, ਉਹ ਸੰਗੀ ਹੈ ਅਸਲ ਵਿੱਚ, ਉਹ ਸਹਾਈ ਹੈ। ਤੇ ਉਹ ਸਹਾਈ ਕੌਣ ਹੈ? ਮੈਂ ਸੁਖਮਨੀ ਸਾਹਿਬ ਦੀ ਬਾਣੀ ਚ ਇੱਕ ਬਚਨ ਸਾਂਝਾ ਕਰ ਦਿੰਦਾ ਹਾਂ, ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਤੇ ਮੈਂ ਸੋਚਦਾ ਇਸ ਸ਼ਬਦ ਨੂੰ ਪੜ੍ਹ ਕੇ ਵੀ ਕਿੱਡੀ ਵੱਡੀ ਟੈਨਸ਼ਨ ਦੂਰ ਕੀਤੀ ਹੈ ਗੁਰੂ ਸਾਹਿਬ ਜੀ ਨੇ ਸਾਡੀ। ਜਾ ਕੋ ਮੁਸ਼ਕਲ, ਜਹ ਮੁਸ਼ਕਲ ਹੋਵੈ ਅਤ ਭਾਰੀ, ਅਤ ਅਤ ਦੀ ਮੁਸ਼ਕਲ ਜਿੰਦਾ ਹੱਲ ਕਿੱਥੇ ਵੀ ਨਹੀਂ ਹੈ।
ਕੋਈ ਹੱਲ ਕਰ ਹੀ ਨਹੀਂ ਸਕਦਾ, ਸਾਰੇ ਹੱਥ ਖੜੇ ਕਰਦੇ ਨੇ। ਤੇ ਹੱਲ ਵੇਖੋ ਕਿੱਡਾ ਪਿਆਰਾ ਦੱਸਿਆ ਗੁਰੂ ਸਾਹਿਬ ਜੀ ਨੇ। ਇੱਕ ਚਿੰਤਾ ਹੀ ਹੈ ਨਾ ਜੋ ਸਾਡੀ ਦੂਰ ਕੀਤੀ ਹੈ। ਮਨੁੱਖ ਨੂੰ ਕੋਈ ਪਰੇਸ਼ਾਨੀ ਹੁੰਦੀ ਤੇ ਬਹੁਤ ਭਟਕਦਾ ਉਹ, ਬੜੇ ਟਿਕਾਣੇ ਲੱਭਦਾ ਉਹ ਵੀ ਮੇਰੀ ਮੁਸ਼ਕਲ ਦਾ ਹੱਲ ਹੋ ਜਾਵੇ, ਕਿੱਥੋਂ ਨਾ ਕਿੱਥੋਂ ਉਪਾਅ ਮਿਲ ਜੇ, ਕਿੱਥੋਂ ਨਾ ਕਿੱਥੋਂ ਢੰਗ ਮਿਲ ਜੇ। ਪਰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਵੀ ਤੈਨੂੰ ਭਟਕਣ ਦੀ ਲੋੜ ਹੀ ਨਹੀਂ ਹੈ, ਕਿੱਥੇ ਜਾਣ ਦੀ ਲੋੜ ਹੀ ਨਹੀਂ। ਸੰਸਾਰ ਚੋਂ ਆਸ ਨਾ ਰੱਖ, ਜਗਤ ਵਿੱਚ ਆਸ ਨਾ ਰੱਖ। ਜੇ ਮੁਸ਼ਕਲ ਬਣੀ ਹੈ, ਮੁਸੀਬਤ ਬਣੀ ਹੈ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਕਹਿੰਦੇ ਨਾਮ ਜਪ, ਨਾਮ ਨੇ ਉਹ ਮੁਸ਼ਕਲ ਜਿਸ ਮੁਸ਼ਕਲ ਦੇ ਲਈ ਲੋਕ ਆਖਦੇ ਵੀ ਸਾਡੇ ਕੋਲ ਦੂਰ ਨਹੀਂ ਹੋਣੀ, ਇਹ ਬੜੀ ਵੱਡੀ ਮੁਸ਼ਕਲ ਹੈ, ਇਹ ਬੜੀ ਵੱਡੀ ਮੁਸੀਬਤ ਤੇ ਰੁਕਾਵਟ ਹੈ, ਇਹ ਸਾਡੇ ਕੋਲ ਦੂਰ ਨਹੀਂ ਹੋ ਸਕਦੀ। ਸੰਸਾਰ ਦਾ ਹਰ ਮਨੁੱਖ, ਸੰਸਾਰ ਦਾ ਹਰ ਟਿਕਾਣਾ ਹੱਥ ਖੜਾ ਕਰ ਦਵੇ, ਸਾਹਿਬ ਜੀ ਕਹਿੰਦੇ ਮੇਰੇ ਕੋਲ ਆ, ਨਾਮ ਦੀ ਦਾਤ ਨੇ ਖਿਨ ਮਾਤਰ ਚ ਇਹਨੂੰ ਦੂਰ ਕਰ ਦੇਣਾ ਹੈ, ਖਿਨ ਮਾਤਰ ਵਿੱਚ ਹੀ ਖਤਮ ਕਰ ਦੇਣਾ ਹੈ, ਬਹੁਤਾ ਸਮਾਂ ਹੀ ਨਹੀਂ ਲੱਗਦਾ। ਖਿਨ ਮਾਹੇ, ਖਿਨ ਕਿੰਨਾ ਹੁੰਦਾ ਜੀ? ਥੋੜਾ ਜਿਹਾ ਮਹਿਸੂਸ ਕਰਕੇ ਦੇਖੋ, ਖਿਨ ਦਾ ਭਾਵ ਅੱਖ ਝਪਕਣ ਜਿੰਨਾ। ਜਿਸ ਮੁਸ਼ਕਲ ਨੂੰ ਲੈ ਕੇ, ਕੋਈ ਵੀ ਮੁਸ਼ਕਲ ਹੈ ਜੀ, ਮੈਂ ਇਹ ਸ਼ਬਦ ਵਰਤ ਦੇਣਾ, ਚਾਹੇ ਦੁਨਿਆਵੀ ਤੌਰ ਤੇ ਕੋਈ ਮੁਸ਼ਕਲਾਂ ਨੇ, ਕਿਸੇ ਪ੍ਰਕਾਰ ਦੀ ਵੀ ਮੁਸ਼ਕਲ ਹੈ, ਜਿਸ ਮੁਸ਼ਕਲ ਨੂੰ ਲੈ ਕੇ, ਜਿਸ ਰੁਕਾਵਟ ਨੂੰ ਲੈ ਕੇ ਮਨੁੱਖ ਸਾਰੀ ਉਮਰ ਭਟਕਦਾ ਹੈ, ਸਾਹਿਬ ਕਹਿੰਦੇ ਉਸ ਮੁਸ਼ਕਲ ਨੂੰ ਗੁਰੂ ਦੇ ਸ਼ਬਦ ਨੇ ਖਿਨ ਮਾਤਰ ਚ ਖਤਮ ਕਰ ਦਿੱਤਾ, ਖਿਨ ਮਾਤਰ ਚ ਦੂਰ ਕਰ ਦਿੱਤਾ। ਸਾਹਿਬ ਨੇ ਸਮਝਾਇਆ ਹੈ ਵੀ ਸੰਗੀ ਕੌਣ ਹੈ, ਸਹਾਈ ਕੌਣ ਹੈ ਤੁਹਾਡਾ। ਮੈਂ ਫਿਰ ਬੇਨਤੀ ਕਰਾਂ, ਸਹਾ ਸੰਗੀ ਹਰ ਕੋਈ ਬਣ ਜਾਏਗਾ, ਕੁਝ ਗੱਲਾਂ ਕਰਕੇ, ਕੁਝ ਪੁੱਛ ਕੇ, ਕੁਝ ਪ੍ਰੇਮ ਦੀਆਂ ਤੰਦਾਂ ਪਾ ਕੇ ਸੰਗੀ ਹਰ ਕੋਈ ਬਣ ਜਾਏਗਾ, ਪਰ ਸਹਾਈ ਹਰ ਕੋਈ ਨਹੀਂ ਹੁੰਦਾ। ਸਹਾਈ ਕੇਵਲ ਨਾਮ ਹੈ, ਸਹਾਈ ਕੇਵਲ ਗੁਰੂ ਦਾ ਸ਼ਬਦ ਹੈ। ਇਸ ਲਈ ਸਾਹਿਬ ਕਹਿੰਦੇ ਪ੍ਰੀਤਮ ਜਾਨ ਲੇਹੋ ਮਨ ਮਾਹੀ। ਇਹ ਜਾਣਕਾਰੀ ਦੇ ਰਿਹਾ ਤੈਨੂੰ, ਬੜੀ ਤਕੜੀ, ਬੜੀ ਵੱਡੀ ਜਾਣਕਾਰੀ ਜਾਂ ਸੁਝਾਅ ਦੇ ਰਿਹਾ ਹਾਂ, ਇਹਨੂੰ ਮਨ 'ਚ ਵਸਾ ਕੇ ਰੱਖ। ਕਿਤੇ ਤੂੰ ਸੰਸਾਰ ਤੇ ਆਸ ਰੱਖ ਕੇ ਬੈਠਾ ਹੋਵੇ ਕਿ ਮੁਸੀਬਤ ਵੇਲੇ ਇਹ ਮੇਰਾ ਸਹਾਈ ਹੋਵੇਗਾ ਜਾਂ ਆ ਮੇਰਾ ਸੰਗੀ ਹੋਵੇਗਾ, ਆ ਮੇਰੀ ਬਾਂਹ ਫੜੇਗਾ, ਸਾਹਿਬ ਕਹਿੰਦੇ ਇਸ ਗੱਲ ਦਾ ਭਰੋਸਾ ਨਾ ਰੱਖ। ਕੋਈ ਪਤਾ ਨਹੀਂ ਕਦੋਂ ਕੌਣ ਹੱਥ ਖੜੇ ਕਰ ਜਾਵੇ, ਕੌਣ ਪਿੱਛੇ ਹਟ ਜਾਵੇ। ਮੈਂ ਐਸੇ ਵੀ ਮਨੁੱਖ ਦੇਖੇ ਨੇ ਜਿਨ੍ਹਾਂ ਦੀ ਭਰੱਪੀ ਬਹੁਤ ਹੈ, ਪ੍ਰੇਮ ਬਹੁਤ ਹੈ, ਪਿਆਰ ਬਹੁਤ ਹੈ, ਮਿਸਾਲਾਂ ਦਿੱਤੀਆਂ ਜਾਂਦੀਆਂ ਨੇ, ਮੁਸੀਬਤ ਵੇਲੇ ਉਹ ਵੀ ਵਿਛੜੇ ਹੋਏ ਨਜ਼ਰ ਆਉਂਦੇ ਨੇ।
ਕਿਉਂਕਿ ਦੁੱਖ ਵੱਲ ਕੋਈ ਮਨੁੱਖ ਨਹੀਂ ਭੱਜਦਾ ਜੀ। ਦੁੱਖਾਂ ਨੂੰ ਦੂਰ ਕਰਨ ਲਈ ਮਨੁੱਖ ਜ਼ਰੂਰ ਭੱਜਦਾ ਹੈ, ਸੁੱਖ ਨੂੰ ਪ੍ਰਾਪਤ ਕਰਨ ਲਈ ਮਨੁੱਖ ਜ਼ਰੂਰ ਭੱਜਦਾ ਹੈ, ਪਰ ਦੁੱਖ ਦੀ ਪ੍ਰਾਪਤੀ ਕਰਨ ਲਈ ਕੋਈ ਮਨੁੱਖ ਨਹੀਂ ਭੱਜਦਾ। ਜਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਕੋਈ ਮਨੁੱਖ ਨਹੀਂ ਹੈ। ਮਾਫ ਕਰਿਓ, ਕੋਈ ਵੀ ਸ਼ਖਸ ਮਿਲ ਜਾਵੇ, ਕਿਸੇ ਨੂੰ ਪੁੱਛ ਕੇ ਦੇਖ ਲਓ ਵੀ ਤੈਨੂੰ ਦੁੱਖ ਚਾਹੀਦਾ ਹੈ, ਕੋਈ ਕਹੇ ਭਾਈ ਮੈਨੂੰ ਕਿਉਂ ਦੁੱਖ ਚਾਹੀਦਾ ਹੈ? ਇੱਕ ਬੇਨਤੀ ਹੈ, ਮਨੁੱਖ ਚਾਹੁੰਦਾ ਸੁੱਖ ਹੈ ਪਰ ਬਿਆਨ ਦੁੱਖ ਕਰਦਾ ਆਪਣਾ। ਚਾਹੁੰਦਾ ਸੁੱਖ ਹੈ, ਉਦਮ ਸੁੱਖਾਂ ਲਈ ਹੈ, ਭੱਜਦਾ ਸੁੱਖਾਂ ਲਈ ਹੈ, ਪਰ ਸਾਹਿਬ ਜੀ ਕਹਿੰਦੇ ਜਿੱਥੇ ਖੜੋਵੋ ਉੱਥੇ ਕਹਿੰਦਾ ਮੈਂ ਦੁਖੀ ਬੜਾ ਹਾਂ, ਮੈਨੂੰ ਦੁੱਖ ਬਹੁਤ ਹੈ। ਕਿਉਂਕਿ ਸਾਹਿਬ ਜੀ ਕਹਿੰਦੇ ਜਿੱਥੋਂ ਸੁੱਖ ਮਿਲਦਾ ਉੱਥੇ ਨਹੀਂ ਆ ਰਿਹਾ ਏ, ਉੱਥੇ ਨਹੀਂ ਜੁੜ ਰਿਹਾ। ਜੇ ਨਾਮ ਨਾਲ ਜੁੜ ਜਾਵੇ ਨਾ, ਫਿਰ ਜੀਵਨ ਦੇ ਸਫ਼ਰ 'ਚ ਜੋ ਮਰਜ਼ੀ ਹੋ ਜੇ, ਮਨੁੱਖ ਕਹਿੰਦਾ ਮੈਂ ਸੁਖੀ ਹਾਂ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੋਈ ਨਾ, ਛੋਟੀ ਜਿਹੀ ਇੱਕ ਕਹਾਣੀ ਜੀ ਕਿਸੇ ਨੇ ਲਿਖੀ ਬੜੀ ਪਿਆਰੀ। ਜਦੋਂ ਵੰਡ ਹੋਈ, ਇੱਕ ਮਾਂ ਇੱਧਰਲੇ ਪਾਸੇ ਆਈ, ਨਾਲ ਉਹਦੇ ਦੋ ਨੌਜਵਾਨ ਪੁੱਤ ਸਨ। ਬਹੁਤ ਕੁਝ ਛੱਡ ਕੇ ਆ ਗਈ ਮਾਂ ਉੱਧਰ, ਤੇ ਮਾਂ ਬੈਠੀ ਹੋਈ ਪੁੱਤਰਾਂ ਨੂੰ ਕਹਿੰਦੀ ਹੈ, ਪੁੱਤਰ ਸ਼ੁਕਰਾਨਾ ਕਰੋ ਉਸ ਪਰਮਾਤਮਾ ਦਾ, ਧੰਨਵਾਦ ਕਰੋ। ਪੁੱਤਰ ਗੁੱਸੇ 'ਚ ਹੋ ਜਾਂਦੇ ਨੇ, ਕਹਿੰਦੇ ਮਾਂ ਪਿੱਛੇ ਹਵੇਲੀ ਛੱਡ ਕੇ ਆਏ ਹਾਂ ਆਪਾਂ, ਜ਼ਮੀਨਾਂ ਛੱਡ ਕੇ ਆਏ ਹਾਂ, ਕੀਮਤੀ ਸਮਾਨ ਛੱਡ ਆਏ, ਤੂੰ ਅਜੇ ਵੀ ਕਹਿੰਦੀ ਸ਼ੁਕਰਾਨਾ ਕਰੀ ਉਸ ਮਾਲਕ ਦਾ। ਹਾਂ, ਜੇ ਤੂੰ ਇਹ ਆਖ ਦਿੰਦੀ ਵੀ ਚਲੋ ਰੱਬ ਦਾ ਨਾਮ ਜਪ ਲਓ, ਪਰਮਾਤਮਾ ਦਾ ਨਾਮ ਜਪ ਲਓ, ਤਾਂ ਮੰਨ ਵੀ ਲੈਂਦੇ, ਪਰ ਸ਼ੁਕਰਾਨੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ ਇੱਥੇ। ਇੱਥੇ ਤਾਂ ਕੋਈ ਸ਼ੁਕਰਾਨੇ ਵਾਲੀ ਗੱਲ ਬਣਦੀ ਨਹੀਂ ਹੈ, ਕਿਉਂਕਿ ਬਹੁਤ ਕੁਝ ਉਜੜ ਕੇ ਆਏ ਆਪਾਂ। ਤੂੰ ਵੇਖ, ਆਪਾਂ ਸਿਰਫ ਮਿੱਟੀ ਦੀ ਢੇਰੀਆਂ ਦੇ ਉੱਤੇ ਜੀਵਨ ਕੱਢ ਰਹੇ ਹਾਂ, ਦਿਨ ਕੱਢ ਰਹੇ ਹਾਂ, ਤੂੰ ਕਿੰਨੀ ਸ਼ੁਕਰਾਨਾ ਕਰੀਏ। ਮਾਂ ਕਹਿੰਦੀ ਪੁੱਤਰ ਜਪਜੀ ਸਾਹਿਬ ਹੈ ਤੇਰੇ ਕੋਲ? ਕਹਿੰਦਾ ਹਾਂ ਹੈ। ਕਹਿੰਦੇ ਫਿਰ ਸ਼ੁਕਰਾਨਾ ਕਰ, ਜਿਹਨੇ ਸਹਾਈ ਬਣਨਾ ਏ ਉਹ ਤਾਂ ਸਾਡੇ ਕੋਲ ਹੈ। ਰਹਿਰਾਸ ਸਾਹਿਬ ਤੇਰੇ ਕੋਲ ਹੈ? ਕਹਿੰਦਾ ਹਾਂ ਮਾਂ ਹੈ, ਮੈਨੂੰ ਯਾਦ ਹੈ ਪੂਰੀ ਤਰ੍ਹਾਂ। ਕਹਿੰਦੇ ਫਿਰ ਸ਼ੁਕਰਾਨਾ ਕਰ ਹੁੰਦਾ। ਜੇ ਤੇਰੇ ਕੋਲ ਨਾਮ ਨਹੀਂ, ਬਾਣੀ ਨਹੀਂ ਹੈ, ਤੂੰ ਚਾਹੇ ਮਹਿਲਾਂ 'ਚ ਬੈਠਾ ਹੋਵੇ, ਤੂੰ ਉਜੜਿਆ ਹੀ ਹੈ, ਫਿਰ ਤੇਰੇ ਕੋਲ ਕੁਝ ਵੀ ਨਹੀਂ ਹੈ। ਜੇ ਤੇਰੇ ਕੋਲ ਨਾਮ ਹੈ ਨਾ, ਮੈਂ ਬੇਨਤੀ ਕੀਤੀ, ਮੈਂ ਫਿਰ ਸ਼ਬਦ ਸਾਂਝਾ ਕਰ ਦੇਣਾ, ਜੇ ਮੁਸ਼ਕਲ ਹੋਵੇ ਅਤ ਭਾਰੀ, ਉੱਥੇ ਮਹਿਲ ਕੰਮ ਨਹੀਂ ਆਉਣਗੇ, ਉੱਥੇ ਅਮੀਰੀ ਕੰਮ ਨਹੀਂ ਆਵੇਗੀ।
ਇਹ ਮਨੁੱਖ ਸੋਚਦਾ ਜ਼ਰੂਰ ਹੈ ਵੀ ਅਮੀਰੀ ਕੰਮ ਆ ਜਾਏਗੀ, ਨਹੀਂ, ਜਿੱਥੇ ਨਾਮ ਨੇ ਕੰਮ ਆਉਣਾ ਉੱਥੇ ਅਮੀਰੀ ਨੇ ਕੰਮ ਨਹੀਂ ਆਉਣਾ, ਬਿਲਕੁਲ ਨਹੀਂ ਆਉਣਾ। ਮੇਰੇ ਮੇਰੀ ਮਾਤਾ ਨਾਲ ਅੱਜ ਗੱਲ ਹੋਈ ਨਾ, ਉਹ ਦੱਸ ਰਹੀ ਸੀ ਵੀ ਨੌਜਵਾਨ ਬੱਚਾ ਹੈ ਤੇ ਉਹਦੇ ਨਾ ਕਿਡਨੀਆਂ ਖਰਾਬ ਹੋ ਗਈਆਂ ਬਿਲਕੁਲ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਪੈਸਾ। ਹੁਣ ਅਮੀਰੀ ਕੰਮ ਨਹੀਂ ਆ ਰਹੀ ਉੱਥੇ, ਬਹੁਤ ਕੁਝ ਲਾ ਦਿੱਤਾ ਪਰ ਅਮੀਰੀ ਕੰਮ ਨਹੀਂ ਆ ਰਹੀ। ਮੈਂ ਸਿਰਫ ਬੇਨਤੀ ਕਰ ਰਿਹਾ ਵੀ ਜਿੱਥੇ ਅੱਤ ਦੀ ਮੁਸ਼ਕਲ 'ਚ ਨਾਮ ਨੇ ਕੰਮ ਆਉਣਾ, ਉੱਥੇ ਅਮੀਰੀ ਨੇ ਕੰਮ ਨਹੀਂ ਆਉਣਾ, ਉੱਥੇ ਧਨ ਨੇ ਕੰਮ ਨਹੀਂ ਆਉਣਾ। ਇਸ ਲਈ ਗੁਰੂ ਸਾਹਿਬ ਜੀ ਕਹਿੰਦੇ ਇਸ ਚੀਜ਼ ਨੂੰ ਸੰਭਾਲ ਕੇ ਰੱਖ, ਇਹਨੂੰ ਆਪਣੇ ਜੀਵਨ 'ਚ ਸੰਭਾਲ ਕੇ ਰੱਖ। ਹੁਣ ਤੁਸੀਂ ਸਾਰੇ ਬਚਨ ਪੜ੍ਹਦੇ ਹੋ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੁੰਬ ਤੁਝੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਚਿੱਤ ਦੀ ਗੱਲ ਹੈ, ਜ਼ਿੰਮੇਵਾਰੀ ਛੱਡਣ ਲਈ ਨਹੀਂ ਕਿਹਾ ਗੁਰੂ ਸਾਹਿਬ ਜੀ ਨੇ ਵੀ ਪਰਿਵਾਰ ਨੂੰ ਛੱਡ ਦਿਓ, ਘਰ ਨੂੰ ਛੱਡ ਦਿਓ, ਜ਼ਿੰਮੇਵਾਰੀ ਤੋਂ ਦੂਰ ਨਹੀਂ ਕੀਤਾ। ਸਾਹਿਬ ਕਹਿੰਦੇ ਚਿੱਤ ਨਾ ਜੋੜ, ਜੇ ਤੈਨੂੰ ਪਤਾ ਹੈ ਇਹਨਾਂ ਨੇ ਨਿਭਣਾ ਨਹੀਂ ਤੇਰੇ ਨਾਲ ਅੰਤਲੇ ਸਮੇਂ ਦੇ ਵਿੱਚ, ਫਿਰ ਇਹਨਾਂ ਨਾਲ ਚਿੱਤ ਨਾ ਜੋੜ, ਤੂੰ ਚਿੱਤ ਆਪਣਾ ਨਾਮ ਨਾਲ ਜੋੜ ਕੇ ਰੱਖ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪੁਛਤਾਈਐ। ਅੰਤ ਵੇਲਾ ਆਉਣਾ, ਮੌਤ ਨੇ ਆ ਕੇ ਘੇਰਨਾ। ਹੁਣ ਮੌਤ ਕਿਹੜੇ ਰੂਪ ਚ ਆ ਜਾਵੇ, ਰੋਗ ਦੇ ਰੂਪ ਚ ਆ ਜੇ ਜਾਂ ਕਿਸੇ ਹੋਰ ਰੂਪ ਚ ਆ ਜੇ, ਨਹੀਂ ਪਤਾ ਨਾ। ਫਿਰ ਉੱਥੇ ਕਿੰਨੇ ਸਹਾਈ ਹੋਣਾ ਹੈ? ਉੱਥੇ ਨਾਮ ਨੇ ਸਹਾਈ ਹੋਣਾ ਹੈ, ਉੱਥੇ ਬੰਦਗੀ ਨੇ ਸਹਾਈ ਹੋਣਾ ਹੈ। ਤੇ ਸਾਹਿਬ ਜੀ ਕਹਿੰਦੇ ਤੂੰ ਉਹਦੇ ਨਾਲ ਚਿੱਤ ਨਾ ਜੋੜ ਜਿਹੜੀ ਚੀਜ਼ ਨੇ ਨਾਲ ਜਾਣਾ ਹੀ ਨਹੀਂ ਸਾਡੇ। ਮੈਂ ਫਿਰ ਬੇਨਤੀ ਕਰਾਂ, ਜ਼ਿੰਮੇਵਾਰੀ ਤੋਂ ਨਹੀਂ ਰੋਕਿਆ, ਇਹਨਾਂ ਨੂੰ ਤਿਆਗਣ ਤੋਂ ਨਹੀਂ ਰੋਕਿਆ, ਸਾਹਿਬ ਨੇ ਇਸ ਗੱਲ ਤੋਂ ਰੋਕਿਆ ਵੀ ਚਿੱਤ ਨਾ ਜੋੜ। ਜਿਹਨੂੰ ਬਾਬਾ ਫਰੀਦ ਜੀ ਨੇ ਆਖਿਆ ਵੀ ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੋਲਵੀ ਕੋਈ ਨਾ ਹੋਸੀ ਮਿੱਤ। ਕਹਿੰਦੇ ਉੱਚੇ ਉੱਚੇ ਮਹਿਲਾਂ ਨਾਲ ਚਿੱਤ ਜੋੜੀ ਬੈਠਾ, ਜਦੋਂ ਤੈਨੂੰ ਕਬਰ 'ਚ ਸੁੱਟਿਆ ਜਾਣਾ, ਅਤੋਲਵੀ ਜੀ ਮਿੱਟੀ ਤੇਰੇ ਉੱਤੇ ਪੈਣੀ ਹੈ। ਤੇ ਸਾਹਿਬ ਜੀ ਕਹਿੰਦੇ ਫਿਰ ਕੌਣ ਮਿੱਤਰ ਹੋਵੇਗਾ ਦੱਸ ਖਾਂ, ਜਿਹਦੇ ਨਾਲ ਤੂੰ ਚਿੱਤ ਜੋੜਿਆ ਹੋਇਆ। ਇਹਨਾਂ 'ਚ ਕੋਈ ਮਿੱਤਰ ਬਣੇਗਾ? ਇਹਨਾਂ 'ਚ ਕੋਈ ਸਹਾਈ ਹੋਵੇਗਾ? ਕੋਈ ਆਖੇਗਾ ਵੀ ਤੂੰ ਚਿੰਤਾ ਨਾ ਕਰ, ਸੱਚੀ ਦਰਗਾਹ 'ਚ ਵੀ ਤੇਰੇ ਨਾਲ ਮੈਂ ਚੱਲਾਂਗਾ? ਕੋਈ ਨਹੀਂ ਹੈ, ਸਿਰਫ ਨਾਮ ਤੋਂ ਇਲਾਵਾ। ਨੌਵੇਂ ਪਾਤਸ਼ਾਹ ਜੀ ਆਖਦੇ ਨੇ, ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਹੀ ਸੁਖ ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕੋਈ ਕਿਸੇ ਦਾ ਨਹੀਂ ਹੈ ਇੱਥੇ ਅਧਿਆਤਮਿਕ ਤੌਰ ਤੇ। ਜਦੋਂ ਅੰਤਲਾ ਸਮਾਂ ਆਉਣਾ, ਸੁਖ ਮੈਂ ਆਨ ਬਹੁ ਮਿਲ ਬੈਠ, ਰਹਿਤ ਚੋਹ ਦਿਸ ਘੇਰੈ। ਸੁੱਖ ਦੇ ਵਿੱਚ ਸਾਹਿਬ ਕਹਿੰਦੇ ਹਰ ਕੋਈ ਤੈਨੂੰ ਘੇਰੇਗਾ, ਤੈਨੂੰ ਯਾਦ ਕਰੇਗਾ। ਜਦੋਂ ਪਤਾ ਲੱਗੇਗਾ ਵੀ ਇਹਦੇ ਕੋਲ ਤਾਂ ਸੁੱਖ ਹੀ ਸੁੱਖ ਹੈ ਦੁਨਿਆਵੀ ਤੌਰ ਤੇ, ਦੁਨਿਆਵੀ ਤੌਰ ਦੇ ਸੁੱਖਾਂ ਨਾਲ ਜੁੜਦਾ ਹੈ ਨਾ। ਵੇਖੋ ਦੋ ਗੱਲਾਂ ਨੇ, ਜਾਂ ਤਾਂ ਮਨੁੱਖ ਸੁੱਖਾਂ ਕਰਕੇ ਜੁੜਦਾ ਜਾਂ ਕਿਸੇ ਦਾ ਸੁੱਖ ਵੇਖ ਨਹੀਂ ਸਕਦਾ ਉਹ। ਜੇ ਕਿੱਥੋਂ ਸੁੱਖ ਮਿਲ ਰਿਹਾ ਤੇ ਜੁੜ ਲੇਗਾ, ਜੇ ਪਤਾ ਹੈ ਵੀ ਆ ਸੁਖੀ ਹੈ, ਇੱਥੋਂ ਸੁੱਖ ਨਹੀਂ ਮਿਲ ਰਿਹਾ ਤੇ ਉਹਨੂੰ ਸੁਖੀ ਵੇਖ ਨਹੀਂ ਸਕਦਾ ਫਿਰ ਮਨੁੱਖ, ਉਹਨੂੰ ਵੇਖਣਾ ਨਹੀਂ ਚਾਹੁੰਦਾ ਵੀ ਇਹ ਸੁਖੀ ਕਿਵੇਂ ਹੋ ਗਿਆ, ਜੇ ਸੁੱਖਾਂ ਦੀ ਪ੍ਰਾਪਤੀ ਕਿਵੇਂ ਕਰ ਗਿਆ। ਬਈ ਸੁਭਾਅ ਹੈ ਮਨੁੱਖ ਦਾ। ਪਰ ਸਾਹਿਬ ਜੀ ਕਹਿੰਦੇ ਜਦੋਂ ਤੱਕ ਤੇਰੇ ਕੋਲ ਸੁੱਖ ਰਹੇਗਾ, ਤੇਰੇ ਕੋਲ ਹਰ ਕੋਈ ਆ ਕੇ ਖੜੇਗਾ, ਤੈਨੂੰ ਬੁਲਾਏਗਾ, ਤੇਰੀ ਬਾਂਹ ਵੀ ਫੜੇਗਾ। ਚੋਹ ਦਿਸ ਘੇਰੈ, ਸਾਰਾ ਦਿਨ ਤੈਨੂੰ ਘੇਰ ਕੇ ਬੈਠਾ ਰਹੇਗਾ ਉਹ ਵੀ ਇਹ ਤਾਂ ਸੁਖੀ ਹੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕਉ ਨ ਆਵਤ ਨੇਰੇ। ਸਾਹਿਬ ਕਹਿੰਦੇ ਜਦੋਂ ਬਿਪਤਾ, ਬਿਪਤਾ ਕੋਈ ਵੀ ਬਣ ਸਕਦੀ ਹੈ ਜੀ, ਦੁਨਿਆਵੀ ਤੌਰ ਤੇ ਬਣ ਸਕਦੀ ਹੈ, ਬਿਪਤਾ ਕੋਈ ਵੀ ਆ ਸਕਦੀ ਹੈ। ਸਾਹਿਬ ਕਹਿੰਦੇ ਜਿਹੜਾ ਇਕੱਠ ਹੋਵੇਗਾ ਉਹ ਸਾਰਾ ਖਾਲੀ ਹੋ ਜਾਣਾ, ਵਿਹੜਾ ਹੀ ਖਾਲੀ ਹੋ ਜਾਣਾ। ਫਿਰ ਫੋਨ ਹੀ ਨਹੀਂ ਚੁੱਕਣਾ ਕਿਸੇ ਨੇ, ਫਿਰ ਤੈਨੂੰ ਫੋਨ ਵੀ ਨਹੀਂ ਕਰਨਾ ਕਿਸੇ ਨੇ। ਮਾਫ ਕਰਿਓ, ਜਿਹੜੇ ਆਖਣਗੇ ਵੀ ਅਸੀਂ ਤੇਰੇ ਨਾਲ ਆ, ਤੂੰ ਚਿੰਤਾ ਨਾ ਕਰ, ਅੱਧੀ ਰਾਤ ਨੂੰ ਯਾਦ ਕਰ ਲਈ, ਸਾਹਿਬ ਕਹਿੰਦੇ ਉਹ ਵੀ ਨਹੀਂ ਆਉਣਗੇ। ਇਹ ਇੱਕ ਤਸਵੀਰ ਹੈ ਜਗਤ ਦੀ, ਇਸ ਸੰਸਾਰ ਦੀ, ਜੋ ਨੌਵੇਂ ਪਾਤਸ਼ਾਹ ਜੀ ਨੇ ਦਰਸਾਈ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚੋਹ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕਉ ਨ ਆਵਤ ਨੇਰੈ। ਕਿਸੇ ਨੇ ਨਹੀਂ ਆਉਣਾ। ਘਰ ਕੀ ਨਾਰ ਬਹੁਤ ਹਿਤ ਜਾਸੋ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਹੁਣ ਸਾਰੇ ਜੁੜੇ ਨੇ ਸਾਕ ਸੰਬੰਧੀ, ਜਦੋਂ ਇਸ ਸਰੀਰ ਚੋਂ ਕਾਇਆ ਚੋਂ ਹੰਸ ਨੇ ਉਡਾਰੀ ਮਾਰ ਜਾਣੀ ਹੈ, ਜੋਤ ਨੇ ਉਡਾਰੀ ਮਾਰ ਜਾਣੀ ਹੈ, ਫਿਰ ਤਾਂ ਤੂੰ ਪ੍ਰੇਤ ਹੀ ਬਣ ਜਾਏਗਾ, ਫਿਰ ਪੁੱਤਰ ਪਿਤਾ ਥੋੜਾ ਰਹਿ ਜਾਏਗਾ, ਫਿਰ ਤੈਨੂੰ ਥੋੜਾ ਆਖਣਗੇ। ਮੈਂ ਅੱਗੇ ਵੀ ਬੇਨਤੀ ਕੀਤੀ, ਸਭ ਕਿਛ ਜੀਵਤ ਕੋ ਵਿਵਹਾਰ, ਜਿਉਂਦਿਆਂ ਜੀ ਵਿਵਹਾਰ ਹੈ ਜੀ। ਜਦੋਂ ਸੰਸਾਰ ਤੋਂ ਚਲਾ ਜਾਣਾ, ਫਿਰ ਸਾਹਿਬ ਕਹਿੰਦੇ ਸੁਪਨੇ 'ਚ ਆਇਆ ਵੀ ਤੈਨੂੰ ਮਾੜਾ ਦੱਸਣਗੇ ਉਹ ਵੀ ਹੁਣ ਤਾਂ ਡਰਾਉਂਦਾ ਸਾਨੂੰ, ਚਾਹੇ ਤੇਰੇ ਨਾਲ ਪ੍ਰੇਮ ਹੈ, ਪਿਆਰ ਹੈ, ਉਹ ਤੋਂ ਪ੍ਰੇਤ ਪ੍ਰੇਤ ਕਰ ਭਾਗੀ। ਸਾਹਿਬ ਕਹਿੰਦੇ ਫਿਰ ਪ੍ਰੇਤ ਪ੍ਰੇਤ ਕਿਹਾ ਜਾਣਾ ਤੈਨੂੰ, ਫਿਰ ਤੇਰੇ ਤੋਂ ਡਰਿਆ ਜਾਣਾ, ਤੇਰੇ ਤੋਂ ਭੱਜਿਆ ਜਾਣਾ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਤਾਂ ਸਿਉ ਨਹੀਂ ਲਗਾਓ। ਇਹ ਵਿਵਹਾਰ ਬਣਿਆ ਹੋਇਆ ਸੰਸਾਰ ਦਾ, ਸਭ ਕਹਿੰਦੇ ਤੂੰ ਇਹਦੇ ਨਾਲ ਨੇਹ ਲਾ ਕੇ ਬੈਠਾ ਹੋਇਆ। ਅੰਤ ਬਾਰ ਨਾਨਕ ਬਿਨ ਹਰ ਜੀ ਕਉ ਕਾਮ ਨਾ ਆਇਓ। ਸਭ ਕਹਿੰਦੇ ਅੰਤ ਵੇਲੇ ਨਾਮ ਤੋਂ ਬਗੈਰ ਕਿਸੇ ਨੇ ਕੰਮ ਨਹੀਂ ਆਉਣਾ। ਸਿਰਫ ਸਮਝਣ ਦਾ ਯਤਨ ਕਰਿਓ, ਜੀਵਨ ਦੇ ਸਫ਼ਰ 'ਚ ਛੱਡਣਾ ਕੁਝ ਵੀ ਨਹੀਂ ਹੈ। ਜੇ ਸਾਕ ਸੰਬੰਧੀਆਂ ਨੇ ਕੰਮ ਨਹੀਂ ਆਉਣਾ ਜਾਂ ਹੋਰ ਕਿਸੇ ਨੇ ਕੰਮ ਨਹੀਂ ਆਉਣਾ, ਇਹ ਨਹੀਂ ਅਸੀਂ ਈਰਖਾ ਕਰਨੀ ਜੇ ਵੈਰ ਕਰ ਲੈਣਾ ਉਹਨਾਂ ਨਾਲ, ਨਹੀਂ, ਇਸ ਗੱਲ ਨੂੰ ਲੈ ਕੇ ਚੱਲਣਾ ਹੈ ਵੀ ਮੇਰਾ ਸਹਾਈ ਕੇਵਲ ਨਾਮ ਹੈ, ਬਸ ਮੇਰਾ ਸਹਾਈ ਕੇਵਲ ਸਿਮਰਨ ਹੈ। ਇਸ ਗੱਲ ਨੂੰ ਪੱਕਾ ਕਰਨਾ ਹੈ, ਮਨ ਦੇ ਵਿੱਚ ਸੰਭਾਲ ਕੇ ਰੱਖਣਾ, ਦੁਬਿਧਾ 'ਚ ਨਹੀਂ ਪੈਣਾ। ਹੁਣ ਅਸੀਂ ਕਈ ਵਾਰੀ ਸੁਣ ਲੈਂਦੇ ਹਾਂ ਤੇ ਦੁਬਿਧਾ 'ਚ ਵੀ ਬੜਾ ਪੈ ਜਾਂਦੇ ਹਾਂ, ਨਾਮ ਦੇ ਪ੍ਰਤੀ ਵੀ, ਬੰਦਗੀ ਦੇ ਵੀ ਪ੍ਰਤੀ ਵੀ। ਸਾਨੂੰ ਇੰਜ ਲੱਗਦਾ ਵੀ ਮੁਸੀਬਤ ਵੱਡੀ ਹੈ, ਸ਼ਾਇਦ ਨਾਮ ਨੇ ਕੁਝ ਨਹੀਂ ਕਰਨਾ, ਪਰ ਨਹੀਂ, ਨਾਮ ਦੇ ਅੱਗੇ ਮੁਸੀਬਤ ਕੁਝ ਵੀ ਨਹੀਂ ਹੈ। ਜੇ ਅਸੀਂ ਇਸ ਗੱਲ ਨੂੰ ਸਮਝ ਕੇ ਪੋਜ਼ਿਟਿਵ ਲੈ ਕੇ ਚੱਲੀਏ ਤਾਂ, ਤੇ ਨਾਮ ਦੇ ਸਾਹਮਣੇ ਖਿੰਨ ਮਾਤਰ ਦੀ ਗੱਲ ਕੀਤੀ ਗੁਰੂ ਸਾਹਿਬ ਜੀ ਦੇ, ਨਾਮ ਦੇ ਸਾਹਮਣੇ ਮੁਸੀਬਤ ਜਿੰਨੀ ਵੀ ਤਕੜੀ ਹੋਵੇ ਉਹ ਕੁਝ ਵੀ ਨਹੀਂ ਹੈ ਜੇ ਅਸੀਂ ਨਾਮ ਨੂੰ ਨਾਲ ਲੈ ਕੇ ਚੱਲਾਂਗੇ ਤਾਂ, ਬੰਦਗੀ ਨੂੰ ਨਾਲ ਲੈ ਕੇ ਚੱਲਾਂਗੇ। ਗੁਰੂ ਸਾਹਿਬ ਜੀ ਨੇ ਸਮਝਾਇਆ, ਸੁਖ ਮੈਂ ਬਹੁ ਸੰਗੀ ਭਈ, ਜੇ ਤੇਰੇ ਕੋਲ ਸੁੱਖ ਹੀ ਸੁੱਖ ਹੈ ਬਹੁ ਸੰਗੀ, ਦੁੱਖ ਮੈਂ ਸੰਗ ਨਾ ਕੋਈ, ਦੁੱਖ ਵੇਲੇ ਕੋਈ ਸੰਗੀ ਨਹੀਂ ਹੁੰਦਾ ਜੀ। ਮੈਂ ਅੱਗੇ ਵੀ ਬੇਨਤੀ ਕੀਤੀ, ਛੋਟਾ ਜਿਹਾ ਨੁਕਤਾ ਫਿਰ ਸਮਾਪਤੀ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਕੋਹੜੀ ਮਿਲਦਾ ਜੀ। ਪਿੰਡ ਵਾਲਿਆਂ ਨੇ, ਸਾਕ ਸੰਬੰਧੀਆਂ ਨੇ ਵੀ, ਭਰਾਵਾਂ ਨੇ ਵੀ, ਦੋਸਤ ਮਿੱਤਰਾਂ ਨੇ ਵੀ ਪਿੰਡ ਤੋਂ ਬਾਹਰ ਛੱਡਿਆ ਹੋਇਆ ਜੀ, ਬਹੁਤ ਦੂਰ ਤੱਕ ਛੱਡਿਆ ਹੋਇਆ ਵੀ ਇਹਨੂੰ ਕੋਹੜ ਹੈ, ਕੁਸ਼ਟ ਰੋਗ ਹੈ, ਇਹਨੂੰ ਅਸੀਂ ਰੱਖ ਨਹੀਂ ਸਕਦੇ, ਵਿਪਤਾ ਆ ਗਈ, ਮੁਸੀਬਤ ਆ ਗਈ ਨਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਦੀ ਝੌਂਪੜੀ ਦਾ ਕੁੰਡਾ ਖੜਕਾਇਆ ਜੀ। ਕੁੰਡਾ ਖੜਕਾਇਆ, ਉਹ ਹੈਰਾਨ ਹੋ ਜਾਂਦਾ ਹੈ ਵੀ ਮੈਨੂੰ ਤਾਂ ਲੋਕ ਆਪਣੇ ਸਾਕ ਸੰਬੰਧੀ ਵੀ ਵੇਖਣਾ ਨਹੀਂ ਪਸੰਦ ਕਰਦੇ। ਉਹ ਕਹਿੰਦੇ ਵੀ ਕੋਹੜ ਹੈ, ਸਾਨੂੰ ਵੀ ਹੋ ਜਾਏਗਾ। ਉਹ ਵੇਖਣਾ ਨਹੀਂ ਪਸੰਦ ਕਰਦੇ, ਪਰ ਤੂੰ ਬਾਬਾ ਕੌਣ ਹੈ ਜਿਹੜਾ ਮੇਰੇ ਘਰ ਵੀ ਆ ਗਿਆ? ਭਾਈ ਮਰਦਾਨਾ ਜੀ ਕਹਿੰਦੇ ਇਹ ਤਾਂ ਬਾਬਾ ਨਾਨਕ ਹੈ, ਇਹ ਤਾਂ ਦੁਨੀਆ ਨੂੰ ਤਾਰਨ ਆਇਆ ਹੈ। ਇਤਿਹਾਸ ਕਹਿੰਦਾ ਵੀ ਕੋਹੜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਲ ਨਾਲ ਲੱਗ ਕੇ ਰੋਇਆ ਬੜਾ, ਕਿਉਂਕਿ ਟੁੱਟਦੇ ਹੋਏ ਮਨੁੱਖ ਨੂੰ ਦੁੱਖਾਂ ਵਿੱਚ, ਦੁੱਖਾਂ ਵਿੱਚ ਟੁੱਟਦੇ ਹੋਏ ਮਨੁੱਖ ਨੂੰ ਰਤਾ ਮਾਤਰ ਵੀ ਸਹਾਰਾ ਮਿਲ ਜਾਏ ਤਾਂ ਬੈਰਾਗੀ ਬਹੁਤ ਹੋ ਜਾਂਦਾ ਹੈ। ਕਈ ਸਮੇਂ ਦਾ ਟੁੱਟਿਆ ਹੋਵੇ ਮਨੁੱਖ ਦੁੱਖਾਂ ਵਿੱਚ, ਕਈ ਸਮੇਂ ਦਾ, ਜਦੋਂ ਟੁੱਟਿਆ ਹੋਵੇ ਮਨੁੱਖ ਨੂੰ ਰਤਾ ਮਾਤਰ ਵੀ ਕੋਈ ਸਹਾਰਾ ਦੇ ਦੇਵੇ, ਗਲ ਨਾਲ ਲਾ ਲੇ, ਉਹ ਬੈਰਾਗੀ ਬਹੁਤ ਬਣ ਜਾਂਦਾ ਹੈ ਵੀ ਮੈਂ ਕੋਈ ਤਾਂ ਹੈ ਸਹਾਰਾ ਦੇਣ ਵਾਲਾ ਮੈਨੂੰ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਤੇ ਸ਼ਬਦ ਵੀ ਗਾਇਨ ਕੀਤਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ, ਜੈਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਵਿਲਲਾਏ। ਸਾਹਿਬ ਕਹਿੰਦੇ ਤੂੰ ਰੋਗੀ ਨਹੀਂ ਹੈ, ਇਹ ਸੰਸਾਰ ਮਨ ਕਰਕੇ ਰੋਗੀ ਹੋਇਆ ਬੈਠਾ ਹੈ, ਇਹ ਸੰਸਾਰ ਮਨ ਕਰਕੇ ਕੋਹੜੀ ਹੋਇਆ ਬੈਠਾ ਹੈ। ਗੁਰੂ ਸਾਹਿਬ ਜੀ ਨੇ ਉਹਦਾ ਇਲਾਜ ਵੀ ਕੀਤਾ, ਉਹਦੀ ਦੇਖ ਰੇਖ ਕੀਤੀ। ਉੱਥੇ ਬੈਠ ਕੇ ਕੁਝ ਦਿਨ ਰੁਕੇ ਗੁਰੂ ਸਾਹਿਬ ਜੀ, ਕੀਰਤਨ ਵੀ ਹੋਇਆ, ਉਹਨੂੰ ਨਾਮ ਨਾਲ ਵੀ ਜੋੜਿਆ, ਉਹ ਤੰਦਰੁਸਤ ਹੋ ਕੇ ਗੁਰੂ ਨਾਨਕ ਦੇ ਗੁਣ ਗਾਉਂਦਾ ਰਿਹਾ। ਮੈਂ ਬੇਨਤੀ ਕਰ ਰਿਹਾ ਵੀ ਜਿੱਥੇ ਅੱਤ ਦੀ ਮੁਸ਼ਕਿਲ ਹੈ ਉੱਥੇ ਗੁਰੂ ਨਾਨਕ ਸਹਾਈ ਹੋ ਜਾਂਦਾ ਹੈ, ਉੱਥੇ ਨਾਮ ਸਹਾਈ ਹੁੰਦਾ ਹੈ। ਤੇ ਸਾਹਿਬ ਜੀ ਕਹਿੰਦੇ ਨਾਮ ਨੂੰ ਪੱਕਾ ਕਰ ਜੀਵਨ ਵਿੱਚ, ਸੰਸਾਰ ਨੂੰ ਨਹੀਂ, ਧਨ ਪਦਾਰਥਾਂ ਨੂੰ ਨਹੀਂ। ਸੁਖ ਮੈਂ ਬੋ ਸੰਗੀ ਭਏ, ਦੁੱਖ ਮੈਂ ਸੰਗ ਨ ਕੋਏ। ਜੇ ਦੁੱਖ ਵਿੱਚ ਜੇ ਕੋਈ ਸਹਾਈ ਹੈ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ। ਮੈਂ ਸ਼ਬਦ ਵਰਤਿਆ, ਸੰਗੀ ਤੇ ਸਹਾਈ 'ਚ ਬੜਾ ਫਰਕ ਹੈ। ਸੰਗੀ ਹਰ ਕੋਈ ਬਣ ਜਾਏਗਾ, ਸਹਾਈ ਹਰ ਕੋਈ ਨਹੀਂ ਬਣਦਾ। ਤੇ ਸਹਾਈ ਕੇਵਲ ਨਾਮ ਹੈ, ਸਹਾਈ ਕੇਵਲ ਗੁਰੂ ਦਾ ਸ਼ਬਦ ਹੈ। ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਸਾਹਿਬ ਕਹਿੰਦੇ ਨਾਮ ਨੂੰ ਧਿਆ, ਨਾਮ ਨਾਲ ਜੁੜ, ਕਿਉਂਕਿ ਨਾਮ ਨੇ ਹੀ ਸਹਾਈ ਹੋਣਾ ਹੈ ਇਸ ਲੋਕ ਵਿੱਚ ਵੀ ਤੇ ਇਸ ਪਰਲੋਕ ਵਿੱਚ ਵੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ।
ਅੰਮ੍ਰਿਤ ਛਕ ਕੇ ਆਏ।
ਸੋ।